ਨਗਰ ਕੌਂਸਲ ਤਰਨਤਾਰਨ ਬੀਤੇ ਕਈ ਸਮਿਆਂ ਤੋਂ ਚਰਚਾ ਦਾ ਵਿਸ਼ਾ ਬਣਦਾ ਪਿਆ ਹੈ। ਲਗਾਤਾਰ ਹੀ ਲੋਕਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਸਨ ਵੀ ਇੱਥੇ ਐਨਓਸੀ ਦੇ ਬਦਲੇ ਮੋਟੀਆਂ ਰਕਮਾਂ ਵਸੂਲੀਆਂ ਕੀਤੀਆਂ ਜਾਂਦੀਆਂ ਹਨ। ਪਿੱਛੇ ਜੇ ਗੱਲ ਕੀਤੀ ਜਾਵੇ ਤਾਂ ਵਿਜੀਲੈਂਸ ਵਿਭਾਗ ਵੱਲੋਂ ਇਸ ਦਫ਼ਤਰ ਦਸਤਕ ਦੇ ਕੇ ਇੱਥੋਂ ਦਾ ਸਾਰਾ ਜਿਹੜਾ ਦਫ਼ਤਰੀ ਜਿਹੜਾ ਕੰਮਕਾਜ ਸੀ ਸਾਰਾ ਬੰਦ ਕਰਕੇ ਜਿਹੜਾ ਰਿਕਾਰਡ ਸਾਰਾ ਜ਼ਬਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜਿਹੜੀ ਇੱਥੋਂ ਦੇ ਕਾਰਜਸਾਧ ਅਫਸਰ ਸਨ ਉਹਨਾਂ ਨੂੰ ਵੀ ਮੁਅੱਤਲ ਕੀਤਾ ਗਿਆ ਤੇ ਅਜੇ ਵੀ ਜਾਂਚ ਚੱਲਦੀ ਪਈ ਆ। ਅੱਜ ਦੀ ਗੱਲ ਕੀਤੀ ਜਾਵੇ, ਅੱਜ ਫਿਰ ਇੱਕ ਮਾਮਲਾ ਸਾਹਮਣੇ ਆਇਆ। ਵਿਜੀਲੈਂਸ ਵਿਭਾਗ ਵੱਲੋਂ ਦਸਤਕ ਦਿੱਤੀ ਗਈ ਆ ਇਸ ਨਗਰ ਕੌਂਸਲ ਵਿੱਚ, ਜਿੱਥੇ ਐਨਓਸੀ ਦੇ ਬਦਲੇ ਇੱਕ ਸੁਖਦੇਵ ਸਿੰਘ ਨਾਮਕ ਵਿਅਕਤੀ ਕੋਲੋਂ ਇੱਥੋਂ ਦੇ ਕਲਰਕ ਵਰਿੰਦਰਪਾਲ ਸਿੰਘ ਜੀ ਦਾ ਨਾਮ ਹੈਗਾ, ਵਰਿੰਦਰਪਾਲ ਸਿੰਘ ਉਰਫ ਵਿੱਕੀ, ਜਿਹਨੇ ਰੰਗੇ ਹੱਥੀਂ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਵਿਜੀਲੈਂਸ ਵਿਭਾਗ ਵੱਲੋਂ, ਜਿਹਦੇ ਕੋਲੋਂ 10,000 ਰੁਪਇਆ ਬਰਾਮਦ ਕੀਤਾ ਗਿਆ। ਤਸਵੀਰਾਂ ਪਹਿਲਾਂ ਸਾਂਝੀ ਕਰ ਦਈਏ, ਇਹ ਉਹੀ ਨਗਰ ਕੌਂਸਲ ਆ ਜਿੱਥੇ ਲਗਾਤਾਰ ਹੀ ਇਹ ਸੁਰਖੀਆਂ ਵਿੱਚ ਰਹਿੰਦਾ ਤੇ ਲਗਾਤਾਰ ਹੀ ਇਹ ਤੇ ਘਪਲੇ ਜਿਹੜੇ ਸਾਹਮਣੇ ਆਉਂਦੇ ਰਹਿੰਦੇ ਆ। ਕਾਂਗਰਸ ਸਰਕਾਰ ਦੀ ਗੱਲ ਕੀਤੀ ਆ, ਕਾਂਗਰਸ ਸਰਕਾਰ ਵੇਲੇ ਇਸ ਨਗਰ ਕੌਂਸਲ ਕਰੋੜਾਂ ਰੁਪਏ ਦੇ ਘਪਲੇ ਸਾਹਮਣੇ ਆਏ ਸਨ, ਜਿਸ ਦੀ ਜਾਂਚ ਵਿਜੀਲੈਂਸ ਵਿਭਾਗ ਵੱਲੋਂ ਕੀਤੀ ਗਈ ਸੀ। ਇੱਥੋਂ ਦੇ ਜਿਹੜੇ ਅਧਿਕਾਰੀ ਉਹਨਾਂ ਨੂੰ ਵੀ ਮੁਅੱਤਲ ਕੀਤਾ ਗਿਆ ਸੀ ਤੇ ਅਜੇ ਵੀ ਜਾਂਚ ਚੱਲਦੀ ਪਈ ਆ। ਲੇਕਿਨ ਅੱਜ ਜਿਹੜੀ ਫੜਿਆ ਪਿਆ ਬੰਦਾ, ਇਹ ਉਸ ਕਲਰਕ ਦਾ ਦਫ਼ਤਰ ਆ, ਜਿਸ ਦਫ਼ਤਰ ਵਿੱਚੋਂ ਵਿਜੀਲੈਂਸ ਵਿਭਾਗ ਦੀ ਟੀਮ ਵੱਲੋਂ ਉਸ ਨੂੰ ਰੰਗੇ ਹੱਥੀਂ 10,000 ਰੁਪਏ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਵਾ। ਅਸੀਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂ, ਜਿਹੜੇ ਤਸਵੀਰਾਂ ਵਿਜੀਲੈਂਸ ਵਿਭਾਗ ਉਸ ਆਦਮੀ ਨੂੰ ਲੈ ਕੇ ਜਾ ਰਹੀ ਆ, ਜਿਸ ਆਰੋਪੀ ਕੋਲੋਂ 10,000 ਰੁਪਇਆ ਨਗਦ 500-500 ਨੋਟ ਬਰਾਮਦ ਕੀਤੇ ਗਏ ਨੇ। ਲਗਾਤਾਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਭਗਵੰਤ ਮਾਨ ਸਰਕਾਰ ਆਈ ਆ, ਤਾਂ ਉਹਨਾਂ ਨੇ ਕਿਹਾ ਸੀ ਪੰਜਾਬ ਵਿੱਚ ਰਿਸ਼ਵਤ ਖਤਮ ਕੀਤੀ ਜਾਊਗੀ। ਤਾਂ ਅੱਜ ਉਸੇ ਦਿਸ਼ਾ ਨਿਰਦੇਸ਼ ਦੇ ਚੱਲਦਿਆਂ ਵਿਜੀਲੈਂਸ ਵਿਭਾਗ ਵੱਲੋਂ 10,000 ਰੁਪਏ ਦੀ ਰਿਸ਼ਵਤ ਲੈਂਦਿਆਂ ਇੱਕ ਕਲਰਕ ਨੂੰ ਗ੍ਰਿਫਤਾਰ ਕੀਤਾ ਵਾ, ਵਰਿੰਦਰਪਾਲ ਜਿਹਦਾ ਨਾਮ ਆ। ਪਿਛਲੇ ਲੰਬੇ ਸਮੇਂ ਤੋਂ ਇਸ ਨਗਰ ਕੌਂਸਲ ਦੇ ਘਪਲੇ ਸਾਹਮਣੇ ਆ ਰਹੇ ਪਏ ਨੇ। ਬਾਅਦ ਜਿਹੜੇ ਵਿਜੀਲੈਂਸ ਵਿਭਾਗ ਦੀ ਟੀਮ ਆ ਆਈ, ਉਹਨਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਉਹ ਕੀ ਕਹਿਣਾ ਚਾਹੁੰਦੇ ਆ।
ਸਰ, ਨਗਰ ਕੌਂਸਲ ਤਰਨਤਾਰਨ ਜਿਹੜੇ ਇੱਕ ਕਰਮਚਾਰੀ ਨੂੰ ਰੰਗੇ ਹੱਥੀਂ ਫੜਿਆ ਗਿਆ ਵਿਜੀਲੈਂਸ ਵਿਭਾਗ ਵੱਲੋਂ, ਉਹਦੀ ਜਾਣਕਾਰੀ ਦੇਣਾ।
ਐਸਐਸਪੀ ਸਾਹਿਬ ਸਰਦਾਰ ਗੁਰਸੇਵਕ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ ਨਰਿੰਦਰਪਾਲ ਉਰਫ ਵਿੱਕੀ ਨੂੰ 10,000 ਰੁਪਏ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ, ਜਿਸ ਦੇ ਵਿੱਚ ਸੁਖਦੇਵ ਸਿੰਘ ਪਾਸੋਂ ਉਹਨਾਂ ਨੇ ਜਿਹੜੀ ਆ ਐਨਓਸੀ ਜਾਰੀ ਕਰਨ ਦੇ ਇਹਦੇ ਵਿੱਚ ਪੈਸੇ ਮੰਗੇ ਸੀਗੇ ਤੇ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ 10,000 ਰੁਪਏ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਕੇਸ ਜਿਹੜਾ ਵਾ ਰਜਿਸਟਰ ਕਰ ਦਿੱਤਾ ਗਿਆ।